ਲਓ ਜੀ, ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਮੇਰੇ ਮਾਂ ਬੋਲੀ ਪੰਜਾਬੀ ਚੈਨਲ ਤੇ ਤੁਹਾਡਾ, ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਹੁਣ ਤੁਸੀਂ ਇੱਕ ਪੰਜਾਬੀ ਲੋਕ ਗੀਤ ਸੁਣੋ ਵੀ ਮੈਂ ਅੱਗੇ ਗਾਇਆ ਹੋਇਆ ਹੈ ਇੱਕ ਵਾਰੀ ਆਪਦੀ ਸੱਸ ਮਾਂ ਦੇ ਨਾਲ, ਪਰ ਉਹ ਤਾਂ ਨਹੀਂ ਰਹੇ। ਤੇ ਮੈਨੂੰ ਅੱਜ ਫੇਰ ਇਹਦੀ ਫਰਮਾਇਸ਼ ਆਈ ਕਿਸੇ ਦੀ ਵੀ ਸਾਨੂੰ ਨਹੀਂ ਮਿਲਿਆ ਤੇ ਤੁਸੀਂ ਸੁਣਾ ਦਿਓ। ਤੇ ਹੁਣ ਮੈਂ ਇਕੱਲੀ ਇਹ ਪੰਜਾਬੀ ਲੋਕ ਗੀਤ ਗਾ ਰਹੀ ਹਾਂ ਤੇ ਸੁਣਾ ਰਹੀ ਹਾਂ ਕਿਸੇ ਦੀ ਫਰਮਾਇਸ਼ ਤੇ। ਤੇ ਉਹ ਮੇਰਾ ਦੋਸਤ ਹੈ, ਸਹੇਲੀ ਹੈ, ਤੇ ਉਹਨਾਂ ਨੇ ਅੱਜ ਮੈਨੂੰ ਕਿਹਾ ਵੀ ਮੈਨੂੰ ਜ਼ਰੂਰ ਸੁਣਾਓ, ਤੇ ਮੈਂ ਸੁਣਾ ਰਹੀ ਹਾਂ ਤੇ ਤੁਸੀਂ ਵੀ ਸੁਣੋ, ਸਾਰੇ ਇਹਦਾ ਆਨੰਦ ਮਾਣੋ ਜੀ। ਤੇ ਬਹੁਤ ਸੋਹਣਾ ਹੈ ਪੰਜਾਬੀ ਲੋਕ ਗੀਤ, ਕੱਛ ਮੇ ਮਾਰ ਕੇ ਬਤਾਊਆਂ ਵਾਲੀ ਤੌੜੀ, ਵੇ ਆਪਾਂ ਦੋਵੇਂ ਤੁਰ ਚੱਲੀਏ, ਮੁੰਡਿਆ ਸਾਧੂ ਵੇ ਆਪਾਂ ਦੋਵੇਂ ਤੁਰ ਚੱਲੀਏ। ਤੇ ਇਹ ਪੰਜਾਬੀ ਲੋਕ ਗੀਤ ਦੇ ਬੋਲ ਹਨ, ਤੇ ਸੁਣੋ ਜੀ। ਕੱਛ ਮੇ ਮਾਰ ਕੇ ਬਤਾਊਆਂ ਵਾਲੀ ਤੌੜੀ, ਬਤਾਊਆਂ ਵਾਲੀ ਤੌੜੀ, ਵੇ ਆਪਾਂ ਦੋਵੇਂ ਤੁਰ ਚੱਲੀਏ, ਮੁੰਡਿਆ ਸਾਧੂ ਵੇ ਆਪਾਂ ਦੋਵੇਂ ਤੁਰ ਚੱਲੀਏ। ਅੱਗੋਂ ਮਿਲਿਆ ਬਲੱਛਣਾ ਨਾਈ, ਬਲੱਛਣਾ ਨਾਈ, ਵੇ ਆਪਾਂ ਦੋਵੇਂ ਮੁੜ ਚੱਲੀਏ, ਮੁੰਡਿਆ ਸਾਧੂ ਵੇ ਆਪਾਂ ਦੋਵੇਂ ਮੁੜ ਚੱਲੀਏ। ਬੋਤੀ ਲੈ ਕੇ ਝਾਂਜਰਾਂ ਵਾਲੀ, ਝਾਂਜਰਾਂ ਵਾਲੀ, ਵੇ ਜਦੋਂ ਮੈਨੂੰ ਲੈਣ ਆਵੇਂਗਾ, ਮੁੰਡਿਆ ਸਾਧੂ ਵੇ ਜਦੋਂ ਮੈਨੂੰ ਲੈਣ ਆਵੇਂਗਾ। ਬੋਤਾ ਬੰਨ੍ਹਦੇ ਵਣਾਂ ਦੇ ਓਹਲੇ, ਵਣਾਂ ਦੇ ਓਹਲੇ, ਵੇ ਸਹੇਲੀਆਂ ਨੂੰ ਮਿਲਣ ਦੇ, ਮੁੰਡਿਆ ਸਾਧੂ ਵੇ ਸਹੇਲੀਆਂ ਨੂੰ ਮਿਲਣ ਦੇ। ਤੈਨੂੰ ਸਹੇਲੀਆਂ ਮਿਲਣ ਨਾ ਆਈਆਂ, ਮਿਲਣ ਨਾ ਆਈਆਂ, ਨੀ ਕਿੱਕਰਾਂ ਨੂੰ ਪਾ ਜੱਫੀਆਂ, ਕੁੜੀਏ ਤਾਰੋ ਨੀ ਕਿੱਕਰਾਂ ਨੂੰ ਪਾ ਜੱਫੀਆਂ। ਮੈਨੂੰ ਮਿਲਣ ਅੰਮਾਂ ਦੀਆਂ ਜਾਈਆਂ, ਅੰਮਾਂ ਦੀਆਂ ਜਾਈਆਂ, ਵੇ ਜਿਨ੍ਹਾਂ ਦੀ ਮੈਂ ਭੈਣ ਲੱਗਾ, ਮੁੰਡਿਆ ਸਾਧੂ ਵੇ ਜਿਨ੍ਹਾਂ ਦੀ ਮੈਂ ਭੈਣ ਲੱਗਾ। ਗੋਰੇ ਰੰਗ ਤੇ ਦੁਪੱਟਾ ਕਿਹੜਾ ਸਜਦਾ, ਦੁਪੱਟਾ ਕਿਹੜਾ ਸਜਦਾ, ਵੇ ਸਹੇਲੀਆਂ ਨੂੰ ਪੁੱਛਦੀ ਫਿਰਾਂ, ਮੁੰਡਿਆ ਸਾਧੂ ਵੇ ਸਹੇਲੀਆਂ ਨੂੰ ਪੁੱਛਦੀ ਫਿਰਾਂ। ਗੋਰੇ ਰੰਗ ਤੇ ਦੁਪੱਟਾ ਕਾਲਾ ਸਜਦਾ, ਦੁਪੱਟਾ ਕਾਲਾ ਸਜਦਾ, ਵੇ ਸਹੇਲੀਆਂ ਨੇ ਸੱਚ ਦੱਸਿਆ, ਮੁੰਡਿਆ ਸਾਧੂ ਵੇ ਸਹੇਲੀਆਂ ਨੇ ਸੱਚ ਦੱਸਿਆ।
ਗੋਰਾ ਰੰਗ ਤੇ ਸ਼ਰਬਤੀ ਅੱਖੀਆਂ, ਸ਼ਰਬਤੀ ਅੱਖੀਆਂ ਨੀ ਘੁੰਡ ਵਿੱਚ ਕੈਦ ਰੱਖੀਆਂ, ਕੁੜੀਏ ਤਾਰਾਂ ਨੀ ਘੁੰਡ ਵਿੱਚ ਕੈਦ ਰੱਖੀਆਂ। ਕੱਛ ਮੇ ਮਾਰ ਕੇ ਬਤਾਊਆਂ ਵਾਲੀ ਤੌੜੀ, ਬਤਾਊਆਂ ਵਾਲੀ ਤੌੜੀ ਵੇ ਆਪਾਂ ਦੋਵੇਂ ਤੁਰ ਚੱਲੀਏ। ਮੁੰਡਿਆ ਸਾਧੂ ਵੇ ਆਪਾਂ ਦੋਵੇਂ ਤੁਰ ਚੱਲੀਏ। ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਹੈ। ਹੈ ਤਾਂ ਛੋਟਾ, ਪਰ ਇਹਦੀ ਆਵਾਜ਼ ਬਹੁਤ ਸੋਹਣੀ ਹੈ ਤੇ ਪਿਆਰੀ ਹੈ। ਤੇ ਜੇ ਤੁਹਾਨੂੰ ਚੰਗਾ ਲੱਗਾ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੌੜੀ ਜਿਹੜੀ ਇਹ ਤਾਂ ਆਮ ਘਰਾਂ ਦੇ ਵਿੱਚ ਮਿੱਟੀ ਦੀ ਹੁੰਦੀ ਹੈ ਤੇ ਬਤਾਊਂ ਉਹਦੇ ਵਿੱਚ ਬਣਾਏ ਹੋਏ ਸੀ ਤੇ ਉਹ ਕਹਿੰਦੀ ਵੀ ਆਪਾਂ ਦੋਵੇਂ ਜਾਣੇ ਚਲੇ ਚੱਲਦੇ ਹਾਂ, ਤੌੜੀ ਕੱਛ 'ਚ ਮਾਰ ਲੈਣੇ, ਰਾਹ 'ਚ ਜਾ ਕੇ ਰੋਟੀ ਖਾਵਾਂਗੇ। ਤੇ ਇਹ ਸੀ ਪੰਜਾਬੀ ਲੋਕ ਗੀਤ। ਤੇ ਤੁਹਾਨੂੰ ਜੇ ਚੰਗਾ ਲੱਗਿਆ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਣਾ ਜੀ। ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।